ਬਰਬਾਦ ਕਰਕੇ ਰੱਖਤਾ ਇਹਨਾਂ ਨੇ Punjab ਨੂੰ, ਜਵਾਨੀ ਨੂੰ। ਸਰਕਾਰੀ ਗੱਡੀਆਂ 'ਚ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ। ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ, ਆਹ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ, ਇਹ ਸਮਾਨ ਲੈ ਕੇ ਚੱਲੀ ਹੈ। ਸਮਾਨ ਕਾਹਦਾ? Punjab ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ। ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ। ਜੈਨੋਸਾਈਡ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਉਹ ਕਿੰਨੇ ਰਲੇ ਹੋਏ ਨੇ। ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਸ ਦਿਨ ਫੜ ਲਿਆ ਸਾਰੇ ਇਕੱਠੇ ਹੋ ਗਏ ਉਹਦੇ ਹੱਕ 'ਚ, ਲੋਕਤੰਤਰ ਦੀ ਹੱਤਿਆ, ਮਨੁੱਖੀ ਅਧਿਕਾਰਾਂ ਦਾ ਘਾਣ। ਅੱਛਾ, ਉਹੀ ਮਨੁੱਖ ਰਹਿ ਗਏ, ਅਸੀਂ ਤਾਂ ਡੰਗਰ ਹੀ ਆ ਫਿਰ। ਉਹੀ ਮਨੁੱਖ ਨੇ। ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ, ਉਹਨੂੰ ਸਪੈਸ਼ਲ ਉਹ ਦਿਓ ਜੀ ਮਿਲਣ ਵਾਸਤੇ, ਸਪੈਸ਼ਲ ਕਮਰੇ 'ਚ ਮਿਲਾਓ। ਕੀ ਗੱਲ ਜੀ, ਜਮਰੌਦ ਦਾ ਕਿਲ੍ਹਾ ਜਿੱਤ ਕੇ ਗਿਆ ਇੱਥੋਂ? ਚਿੱਟੇ ਦੇ ਕੇਸ ਚੱਲਦੇ ਆ, ਤੈਨੂੰ ਸਪੈਸ਼ਲ ਕਾਹਦਾ ਲਾਈਏ? ਹੁਣ ਦੂਜੇ ਮੁਲਕਾਂ 'ਚ ਦੇਖੋ, ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ, ਕੈਨੇਡਾ, ਐਸੇ ਸੈੱਲ ਨੇ, ਨਾ ਉਹ 'ਚ ਖੜਿਆ ਜਾਂਦਾ, ਨਾ ਉਹ 'ਚ ਸੁੱਤਾ ਜਾਂਦਾ। ਡਰੱਗ ਦੇ ਐਡੇ ਐਡੇ ਭਾਰੀ ਕੇਸ ਪਾਉਂਦੇ ਆ ਉਹ, ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ, ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰੇ ਨੂੰ।